ਹਾਂਜੀ ਕਿਸਾਨ ਭਰਾਵੋ, ਉਮੀਦ ਹੈ ਕਿ ਸਾਰੇ ਠੀਕ ਠਾਕ ਹੋਵੋਗੇ। ਸੋ ਅੱਜ ਦੀ ਵੀਡੀਓ ਵਿੱਚ ਗੱਲ ਕਰਾਂਗੇ ਸਮੇਂ ਦੇ ਹਿਸਾਬ ਨਾਲ ਕਿਸਾਨਾਂ ਦੇ ਸਵਾਲ ਨਸਾਰੇ ਦੇ ਸਮੇਂ ਤੇ, ਯਾਨੀ ਕਿ ਇੱਕ ਮਾਰਚ ਤੋਂ ਲੈ ਕੇ ਪੰਦਰਾਂ ਮਾਰਚ ਦੇ ਦਿਨਾਂ ਦੇ ਵਿੱਚ। ਸੋ ਇਹਨਾਂ ਦਸ ਪੰਦਰਾਂ ਦਿਨਾਂ ਦੇ ਵਿੱਚ ਸਮੱਸਿਆ ਕਣਕ ਨੂੰ ਜਾਂ ਤਾਂ ਫਿਰ ਉੱਪਰੋਂ ਪੱਤੇ ਸੁੱਕਣ ਲੱਗ ਜਾਂਦੇ ਆ ਅਤੇ ਜਾਂ ਫਿਰ ਸਾਰੀ ਦੀ ਸਾਰੀ ਕਣਕ ਸੁੱਕਣ ਲੱਗ ਜਾਂਦੀ ਆ, ਯਾਨੀ ਕਿ ਦੌਗੀਆਂ ਦੇ ਵਿੱਚ ਇੱਕ ਟਿੱਬੀਆਂ ਦੇ ਟਾਈਪ ਦੇ ਵਿੱਚ ਕਣਕ ਸੁੱਕਣ ਲੱਗ ਜਾਂਦੀ ਆ। ਸੋ ਕੀ ਕੀ ਕਾਰਨ ਬਣਦੇ ਆ, ਕਿੱਥੇ ਕਮੀਆਂ ਰਹਿ ਜਾਂਦੀਆਂ ਜੋ ਇਹੋ ਜਿਹੀਆਂ ਸਮੱਸਿਆ ਦਾ ਕਿਸਾਨ ਨੂੰ ਸਾਹਮਣਾ ਕਰਨਾ ਪੈ ਜਾਂਦਾ। ਸੋ ਕਣਕ ਦਾ ਚੰਗਾ ਝਾੜ ਲੈਣ ਦੇ ਲਈ ਕਿਸਾਨ ਇਸ ਸਮੇਂ 'ਤੇ ਐਨ ਪੀ ਕੇ ਵਗੈਰਾ ਜਾਂ ਬੋਰਨ ਵਗੈਰਾ ਦੀ ਵਰਤੋਂ ਕਰ ਰਹੇ ਆ ਅਤੇ ਕੁਝ ਕੁ ਫਾਰਮਰ ਚੰਗੇ ਫੰਗੀਸਾਈਡ ਦੀ ਵੀ ਵਰਤੋਂ ਕਰ ਰਹੇ ਆ। ਇਹਨਾਂ ਸਭ ਕੁਛ ਕਰਨ ਦੇ ਬਾਵਜੂਦ ਵੀ ਕਣਕ ਸੁੱਕਣ ਦੀ ਸਮੱਸਿਆ ਆ ਰਹੀ ਆ। ਸੋ ਕੀ ਕਾਰਨ ਆ? ਕਾਰਨ ਹੈ ਕਿ ਜਦੋਂ ਆਪਾਂ ਨਸਾਰੇ ਦੇ ਸਮੇਂ 'ਤੇ ਕਣਕ ਨੂੰ ਪਾਣੀ ਲਗਾਉਂਦੇ ਹਾਂ, ਯਾਨੀ ਕਿ ਜੋ ਆਪਾਂ ਪਾਣੀ ਨਸਾਰੇ ਦੇ ਸਮੇਂ 'ਤੇ ਲਗਾ ਰਹੇ ਹਾਂ, ਸੋ ਕੋਸ਼ਿਸ਼ ਕਰੋ ਕਿ ਪਾਣੀ ਗਿੱਲੇ ਮੂੰਹ ਹੀ ਲੱਗਦਾ ਰਹੇ, ਯਾਨੀ ਕਿ ਜ਼ਮੀਨ ਨੂੰ ਸੁੱਕਣ ਨਾ ਦਿੱਤਾ ਜਾਵੇ। ਕਾਰਨ ਕਿ ਜਦੋਂ ਜ਼ਮੀਨ ਸੁੱਕ ਜਾਂਦੀ ਆ ਅਤੇ ਜਿਹੜੀਆਂ ਜ ਆਪਣੀ ਫਸਲ ਦੀਆਂ ਜੜ੍ਹਾਂ ਏ, ਯਾਨੀ ਕਿ ਜੋ ਕਣਕ ਦੀਆਂ ਜੜ੍ਹਾਂ ਏ, ਉਹ ਮਿੱਟੀ ਛੱਡਣੀਆਂ ਸ਼ੁਰੂ ਕਰ ਦਿੰਦੀਆਂ ਜਦੋਂ ਜ਼ਿਆਦਾ ਸੋਕਾ ਲੱਗਦਾ ਉਦੋਂ। ਸੋ ਉਸ ਤੋਂ ਬਾਅਦ ਆਪਾਂ ਲਗਾਉਂਦੇ ਹਾਂ ਪਾਣੀ। ਸੋ ਪਾਣੀ ਲਗਾਉਣ ਤੋਂ ਬਾਅਦ ਜਿਹੜੀ ਆਪਣੀ ਫਸਲ ਆ ਉਹ ਵਾਟਰ ਸਟਰੈਸ ਦੇ ਵਿੱਚ ਚਲੀ ਜਾਂਦੀ ਆ, ਯਾਨੀ ਕਿ ਜਿਹੜੀ ਕਣਕ ਆ ਸੁੱਕਣ ਲੱਗ ਜਾਂਦੀ ਆ। ਸੋ ਮਿੱਟੀ ਦਾ ਅਤੇ ਜਿਹੜਾ ਜੜ੍ਹਾਂ ਦਾ ਵਾ ਉਹ ਫਾਸਲਾ ਪੈ ਜਾਂਦਾ। ਸੋ ਇਹ ਸਮੱਸਿਆ ਆਉਂਦੀ ਆ ਜ਼ਿਆਦਾਤਰ ਜ਼ਿਆਦਾ ਇਲਾਕਿਆਂ ਦੇ ਵਿੱਚ। ਸੋ ਕੋਸ਼ਿਸ਼ ਕਰੋ ਕਿ ਜਿਹੜਾ ਇਹਨਾਂ ਦਿਨਾਂ ਦੇ ਵਿੱਚ ਪਾਣੀ ਲਗਾਉਣਾ ਹੈ ਉਹ ਜ਼ਿਆਦਾ ਸੁਕਾ ਕੇ ਪਾਣੀ ਨਾ ਲਗਾਓ। ਨੰਬਰ ਦੋ 'ਤੇ ਕੀ ਸਮੱਸਿਆ ਆਉਂਦੀ ਆ ਕਿ ਇਹਨਾਂ ਦਿਨਾਂ ਦੇ ਵਿੱਚ ਹਵਾ ਤੇਜ਼ ਚੱਲਣ ਦਾ ਕਾਰਨ ਜਾਂ ਫਿਰ ਹਨੇਰੀ ਆਉਣ ਦੇ ਕਾਰਨ ਵੀ ਕਣਕਾਂ ਸੁੱਕਣ ਲੱਗ ਜਾਂਦੀਆਂ ਵਾ, ਕਿਉਂਕਿ ਜੋ ਆਪਣੀ ਹੋਰ ਫਸਲ ਆ ਜਿਵੇਂ ਕਿ ਝੋਨਾ, ਸੋ ਇਹ ਫਲੈਕਸੀਬਲ ਆ, ਜਦੋਂ ਤੇਜ਼ ਹਵਾ ਵਗਦੀ ਆ ਜਾਂ ਹਨੇਰੀ ਵਗਦੀ ਆ ਉਹ ਉੱਪਰੋਂ ਹਿੱਲਦਾ ਏ। ਸੋ ਕਣਕ ਦਾ ਨਾੜ ਸਖਤ ਹੋਣ ਦੇ ਕਾਰਨ, ਖਾਸ ਕਰਕੇ ਇਹਨਾਂ ਦਿਨਾਂ ਦੇ ਵਿੱਚ ਕਣਕ ਦਾ ਨਾੜ ਸਖਤ ਹੋਣ ਦੇ ਕਾਰਨ ਕਣਕ ਥੱਲੋਂ ਤੱਕ ਹੁਲਾਰਾ ਲੈਂਦੀ ਆ ਅਤੇ ਕਣਕ ਦੀਆਂ ਜੜ੍ਹਾਂ ਵੀ ਜਿਹੜੀਆਂ ਉਹ ਨਾ ਮਾਤਰ ਹੁੰਦੀਆਂ। ਸੋ ਇਸ ਕਰਕੇ ਇਹ ਸਮੱਸਿਆ ਆ ਜਾਂਦੀ ਆ, ਕਣਕ ਉੱਲ ਜਾਂਦੀ ਹੈ ਜੋ। ਸੋ ਇਸ ਸਮੇਂ 'ਤੇ ਇੱਕ ਹੋਰ ਵੀ ਸਮੱਸਿਆ ਆਉਂਦੀ ਹੈ ਕਿ ਇਹਨਾਂ ਦਿਨਾਂ ਦੇ ਵਿੱਚ ਬਾਰਿਸ਼ ਹੋਣ ਦੇ ਕਾਰਨ ਜਾਂ ਫਿਰ ਰਾਤ ਦੇ ਸਮੇਂ ਭਾਰੀ ਤਰੇਲ ਪੈਣ ਤੋਂ ਬਾਅਦ ਦਿਨ ਦੇ ਸਮੇਂ ਦੇ ਵਿੱਚ ਧੁੱਪ ਲੱਗਣ ਦੇ ਕਾਰਨ ਸੋ ਫੰਗਸ ਦੀ ਸਮੱਸਿਆ ਵੀ ਆ ਸਕਦੀ ਹੈ, ਜਿਵੇਂ ਕਿ ਪੀਲੀ ਕੁੰਗੀ ਦੀ ਸਮੱਸਿਆ ਇਸ ਸਮੇਂ 'ਤੇ ਆ ਸਕਦੀ ਆ। ਸੋ ਚੰਗਾ ਫੰਗੀਸਾਈਡ ਲਓ, ਜੋ ਵੀ ਤੁਹਾਡਾ ਮਨ ਆ ਫੰਗੀਸਾਈਡ ਵਰਤਣ ਦਾ, ਤੁਸੀਂ ਇੱਕ ਫੰਗਸ ਤੋਂ ਫੰਗੀਸਾਈਡ ਦੀ ਸਪਰੇਅ ਜ਼ਰੂਰ ਕਰੋ ਇਸ ਸਮੇਂ ਦੇ ਵਿੱਚ। ਸੋ ਮੈਂ ਕਾਫੀ ਕਿਸਾਨ ਵੇਖੇ ਆ ਕਿ ਕਹਿ ਰਹੇ ਆ ਕਿ ਕਣਕ ਨੂੰ ਕੋਈ ਵੀ ਫੰਗਸ ਦੀ ਸਮੱਸਿਆ ਨਹੀਂ ਆਉਂਦੀ ਅਤੇ ਕੋਈ ਵੀ ਫੰਗੀਸਾਈਡ ਕਣਕ ਦੇ ਲਈ ਬਾਹਲਾ ਜ਼ਰੂਰੀ ਨਹੀਂ ਗਾ। ਸੋ ਇਹ ਗੱਲ ਦਾ ਤੁਸੀਂ ਭੁਲੇਖਾ ਮਨ ਦੇ ਵਿੱਚੋਂ ਕੱਢ ਦਿਓ। ਕਣਕ ਨੂੰ ਇੱਕ ਜੇਕਰ ਤੁਸੀਂ ਕੋਈ ਚੰਗਾ ਫੰਗੀਸਾਈਡ ਸਪਰੇਅ ਕਰੋਗੇ ਤਾਂ ਰਿਜ਼ਲਟ ਤੁਹਾਨੂੰ ਜ਼ਰੂਰ ਚੰਗਾ ਮਿਲੂਗਾ।
ਸੋ ਦੋਸਤੋ, ਧਿਆਨ ਰੱਖਿਆ ਕਰੋ ਇਹਨਾਂ ਨਿੱਕੀਆਂ ਨਿੱਕੀਆਂ ਗੱਲਾਂ ਦਾ, ਜੋ ਆਪਾਂ ਨੂੰ ਅੱਗੇ ਜਾ ਕੇ ਝਾੜ ਦੇ ਵਿੱਚ ਕਟੌਤੀ ਆਉਂਦੀ ਆ। ਅਤੇ ਜਿਹੜਾ ਕਣਕ ਨੂੰ ਅਖੀਰਲਾ ਪਾਣੀ ਆਪਾਂ ਲਾਉਣਾ ਹੈ, ਯਾਨੀ ਕਿ ਲਾਸਟ ਵਾਲਾ ਪਾਣੀ ਜਿਹੜਾ ਲਾਉਣਾ ਹੈ, ਸੋ ਉਹ ਵੀ ਕਾਫੀ ਕਲਾਮਾਤ ਦਿਖਾਉਂਦਾ ਹੈ ਕਣਕ ਸੁੱਕਣ ਦੇ ਵਿੱਚ। ਸੋ ਕੋਸ਼ਿਸ਼ ਕਰੋ ਕਿ ਜਲਦੀ ਤੋਂ ਜਲਦੀ ਮੀਂਹ ਦੇ ਮੌਸਮ ਨੂੰ ਵੇਖ ਕੇ ਜਿੰਨਾ ਵੀ ਅਗੇਤਾ ਪਾਣੀ ਤੁਸੀਂ ਬੰਦ ਕਰੋਗੇ ਕਣਕ ਦਾ, ਸੋ ਓਨਾ ਹੀ ਚੰਗਾ ਏ। ਯਾਨੀ ਕਿ ਕਣਕ ਦਾ ਚੇਤ ਚੜ੍ਹਨ ਤੋਂ ਪਹਿਲਾਂ ਪਹਿਲਾਂ ਜੇਕਰ ਤੁਸੀਂ ਕਣਕ ਦਾ ਪਾਣੀ ਅਖੀਰਲਾ ਬੰਦ ਕਰ ਦੋਗੇ ਤਾਂ ਕਣਕ ਸੁੱਕਣ ਦੀ ਸਮੱਸਿਆ ਤੁਹਾਨੂੰ ਘੱਟ ਆਵੇਗੀ। ਸੋ ਬਾਕੀ ਵਾਹਣਾਂ ਦੇ ਹਿਸਾਬ ਨਾਲ, ਜ਼ਮੀਨਾਂ ਦੇ ਮੁਤਾਬਕ ਕੁਝ ਕੁ ਇਲਾਕਿਆਂ ਦੇ ਵਿੱਚ ਕਣਕ ਨੂੰ ਪਾਣੀ ਜ਼ਿਆਦਾ ਵੀ ਲਗਾਏ ਜਾਂਦੇ ਆ, ਰੇਤਲੇ ਅੰਗ ਦੇ ਵਿੱਚ ਹੁੰਦੇ ਆ ਕੁਝ ਜ਼ਮੀਨਾਂ। ਸੋ ਕੁਝ ਭਾਰੀਆਂ ਜ਼ਮੀਨਾਂ ਜਿੱਥੇ ਪਾਣੀ ਘੱਟ ਲਾਉਣ ਦੀ ਲੋੜ ਪੈਂਦੀ ਆ। ਸੋ ਵਾਹਣ ਦੇ ਮੁਤਾਬਕ ਜੇਕਰ ਆਲ ਓਵਰ ਦੇਖਿਆ ਜਾਵੇ ਤਾਂ ਤੁਸੀਂ ਚੇਤ ਚੜ੍ਹਨ ਤੋਂ ਪਹਿਲਾਂ ਪਹਿਲਾਂ ਜੇਕਰ ਅਖੀਰਲਾ ਪਾਣੀ ਲਗਾ ਦੋਗੇ ਤਾਂ ਤੁਹਾਡੀ ਕਣਕ ਸੁੱਕਣ ਦੀ ਸਮੱਸਿਆ ਜਿਹੜੀ ਘੱਟ ਆਵੇਗੀ। ਸੋ ਦੋਸਤੋ, ਅੱਜ ਦੀ ਵੀਡੀਓ ਵਿੱਚ ਇੰਨਾ ਹੀ। ਮਿਲਦੇ ਹਾਂ ਅੱਗੇ ਨਵੀਂ ਵੀਡੀਓ ਲੈ ਕੇ, ਨਵੀਂ ਜਾਣਕਾਰੀ ਲੈ ਕੇ। ਧੰਨਵਾਦ।